ਨਾਨਕ ਬੋਲੇ ਤੀਜੀ ਲਾਵੈ, ਹਰਿ ਉਪਜੈ ਮਨ ਬੈਰਾਗ। ਪੂਰੀ ਆਸਾ ਜੀ ਮੇਰੀ ਮਨਸਾ, ਮਨਸਾ ਮੇਰੇ ਰਾਮ ਪੂਰੀ ਆਸਾ। ਨੌ ਨਿਧ ਪਾਈ ਵਜੀਆ ਵਧਾਈ, ਵਾਜੇ ਅਨਹਦ ਤੂਰੇ ਮੈਂ ਵਾਰੀ। ਪੂਰੀ ਆਸਾ ਜੀ ਮੇਰੀ ਮਨਸਾ, ਮਨਸਾ ਮੇਰੇ ਰਾਮ ਪੂਰੀ ਆਸਾ। ਨੌ ਨਿਧ ਪਾਈ ਵਜੀਆ ਵਧਾਈ, ਨੌ ਨਿਧ ਪਾਈ ਵਜੀਆ ਵਧਾਈ, ਵਾਜੇ ਅਨਹਦ ਤੂਰੇ ਮੈਂ ਵਾਰੀ। ਪੂਰੀ ਆਸਾ ਜੀ ਮੇਰੀ ਮਨਸਾ, ਮਨਸਾ ਮੇਰੇ ਰਾਮ ਪੂਰੀ ਆਸਾ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਹਰ ਚੌਥੜੀ ਲਾਭ, ਮਨ ਸਹਿਜ ਭਇਆ ਹਰ ਪਾਇਆ। ਬਲਰਾਮ ਜੀਓ।